ਆਇਓ ਮਾਤਾ, ਚਲੋ ਆ ਜਾ।
ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਸ਼ਹੀਦ ਹੋਏ ਜਵਾਨ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਹੈ ਅੱਜ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਗਈ ਹੈ। ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਕੁਝ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਬਿਲਕੁਲ ਬਹੁਤ ਹੀ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ, ਜਿਸ ਦੇ ਵਿੱਚ ਸਾਰਾ ਪਰਿਵਾਰ ਰੋ ਰਿਹਾ ਹੈ, ਅੱਜ ਸਾਰਾ ਪਿੰਡ ਰੋ ਰਿਹਾ ਹੈ। ਪਿੰਡ ਦੇ ਜਵਾਨ ਨਾਰੇ ਲਗਾ ਰਹੇ ਨੇ ਕਿ ਪ੍ਰਿਤਪਾਲ ਸਿੰਘ ਅਮਰ ਰਹੇ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਕੁਲਗਾਮ ਇਲਾਕੇ ਦੇ ਵਿੱਚ ਭਾਰਤੀ ਫੌਜ ਅਤੇ ਅੱਤਵਾਦੀਆਂ ਦੇ ਵਿਚਾਲੇ ਮੁੱਠਭੇੜ ਜਿਹੜੀ ਹੈ ਲਗਾਤਾਰ ਜਾਰੀ ਹੈ, ਜਿਸ ਦੇ ਵਿੱਚ ਬੀਤੇ ਦਿਨ ਪਹਿਲਾਂ ਹੀ ਪੰਜਾਬ ਦੇ ਦੋ ਨੌਜਵਾਨ ਜਿਹੜੇ ਸੀਗੇ ਉਹ ਸ਼ਹੀਦ ਹੋ ਗਏ ਸੀ, ਜਿਸ ਦੇ ਵਿੱਚ ਪ੍ਰਿਤਪਾਲ ਸਿੰਘ ਜੋ ਕਿ ਸਮਰਾਲਾ ਦੇ ਪਿੰਡ ਮਾਨੂਪੁਰ ਤੋਂ ਸੰਬੰਧ ਰੱਖਦੇ ਸੀ ਤੇ ਦੂਸਰੇ ਸ਼ਹੀਦ ਜਵਾਨ ਹਰਮਿੰਦਰ ਸਿੰਘ ਜੋ ਕਿ ਮੰਡੀ ਗੋਬਿੰਦਗੜ੍ਹ ਦੇ ਪਿੰਡ ਬਦੀਨਪੁਰ ਤੋਂ ਸਨ। ਸੋ ਅੱਜ ਸ਼ਹੀਦ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਹੈ ਉਹਨਾਂ ਦੇ ਪਿੰਡ ਪਹੁੰਚਾਈ ਗਈ ਹੈ, ਜਿੱਥੋਂ ਇਹ ਭਾਵੁਕ ਕਰਨ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਤਸਵੀਰਾਂ ਨੂੰ ਵੇਖ ਕੇ ਇੱਕ ਵਾਰ ਅੱਖਾਂ ਭਰ ਆਉਂਦੀਆਂ ਨੇ। ਦਿਲ ਦੇ ਵਿੱਚ ਇਹ ਸਵਾਲ ਪੈਦਾ ਹੁੰਦਾ ਹੈ ਕਿ ਜਵਾਨ ਪੁੱਤ ਆਖਰ ਜਿਹੜਾ ਆ ਮਰ ਕਿਉਂ ਗਿਆ। ਤਾਂ ਸਲੂਟ ਹੈ ਇਹਨਾਂ ਫੌਜੀਆਂ ਨੂੰ ਜੋ ਸਾਡੀ ਦੇਸ਼ ਦੀ ਅ, ਰੱਖਿਆ ਦੇ ਲਈ ਬਾਰਡਰਾਂ ਤੇ ਤਾਇਨਾਤ ਹੁੰਦੇ ਨੇ, ਦਿਨ ਰਾਤ ਇੱਕ ਕਰ ਦਿੰਦੇ ਨੇ ਇਸ ਦੇ ਲਈ ਕਿ ਦੇਸ਼ ਦੀ ਜਨਤਾ ਜਿਹੜੀ ਹੈ ਰਾਤ ਨੂੰ ਜਿਹੜੀ ਹੈ ਚੈਨ ਦੀ ਨੀਂਦ ਸੋ ਸਕੇ। ਸੋ ਬਿਲਕੁਲ ਬਹੁਤ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ ਸਮਰਾਲਾ ਤੋਂ।
ਆਇਓ ਮਾਤਾ, ਚਲੋ ਆ ਜਾ।
ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਸ਼ਹੀਦ ਹੋਏ ਜਵਾਨ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਹੈ ਅੱਜ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਗਈ ਹੈ। ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਕੁਝ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਬਿਲਕੁਲ ਬਹੁਤ ਹੀ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ, ਜਿਸ ਦੇ ਵਿੱਚ ਸਾਰਾ ਪਰਿਵਾਰ ਰੋ ਰਿਹਾ ਹੈ, ਅੱਜ ਸਾਰਾ ਪਿੰਡ ਰੋ ਰਿਹਾ ਹੈ। ਪਿੰਡ ਦੇ ਜਵਾਨ ਨਾਰੇ ਲਗਾ ਰਹੇ ਨੇ ਕਿ ਪ੍ਰਿਤਪਾਲ ਸਿੰਘ ਅਮਰ ਰਹੇ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਕੁਲਗਾਮ ਇਲਾਕੇ ਦੇ ਵਿੱਚ ਭਾਰਤੀ ਫੌਜ ਅਤੇ ਅੱਤਵਾਦੀਆਂ ਦੇ ਵਿਚਾਲੇ ਮੁੱਠਭੇੜ ਜਿਹੜੀ ਹੈ ਲਗਾਤਾਰ ਜਾਰੀ ਹੈ, ਜਿਸ ਦੇ ਵਿੱਚ ਬੀਤੇ ਦਿਨ ਪਹਿਲਾਂ ਹੀ ਪੰਜਾਬ ਦੇ ਦੋ ਨੌਜਵਾਨ ਜਿਹੜੇ ਸੀਗੇ ਉਹ ਸ਼ਹੀਦ ਹੋ ਗਏ ਸੀ, ਜਿਸ ਦੇ ਵਿੱਚ ਪ੍ਰਿਤਪਾਲ ਸਿੰਘ ਜੋ ਕਿ ਸਮਰਾਲਾ ਦੇ ਪਿੰਡ ਮਾਨੂਪੁਰ ਤੋਂ ਸੰਬੰਧ ਰੱਖਦੇ ਸੀ ਤੇ ਦੂਸਰੇ ਸ਼ਹੀਦ ਜਵਾਨ ਹਰਮਿੰਦਰ ਸਿੰਘ ਜੋ ਕਿ ਮੰਡੀ ਗੋਬਿੰਦਗੜ੍ਹ ਦੇ ਪਿੰਡ ਬਦੀਨਪੁਰ ਤੋਂ ਸਨ। ਸੋ ਅੱਜ ਸ਼ਹੀਦ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਹੈ ਉਹਨਾਂ ਦੇ ਪਿੰਡ ਪਹੁੰਚਾਈ ਗਈ ਹੈ, ਜਿੱਥੋਂ ਇਹ ਭਾਵੁਕ ਕਰਨ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਤਸਵੀਰਾਂ ਨੂੰ ਵੇਖ ਕੇ ਇੱਕ ਵਾਰ ਅੱਖਾਂ ਭਰ ਆਉਂਦੀਆਂ ਨੇ। ਦਿਲ ਦੇ ਵਿੱਚ ਇਹ ਸਵਾਲ ਪੈਦਾ ਹੁੰਦਾ ਹੈ ਕਿ ਜਵਾਨ ਪੁੱਤ ਆਖਰ ਜਿਹੜਾ ਆ ਮਰ ਕਿਉਂ ਗਿਆ। ਤਾਂ ਸਲੂਟ ਹੈ ਇਹਨਾਂ ਫੌਜੀਆਂ ਨੂੰ ਜੋ ਸਾਡੀ ਦੇਸ਼ ਦੀ ਅ, ਰੱਖਿਆ ਦੇ ਲਈ ਬਾਰਡਰਾਂ ਤੇ ਤਾਇਨਾਤ ਹੁੰਦੇ ਨੇ, ਦਿਨ ਰਾਤ ਇੱਕ ਕਰ ਦਿੰਦੇ ਨੇ ਇਸ ਦੇ ਲਈ ਕਿ ਦੇਸ਼ ਦੀ ਜਨਤਾ ਜਿਹੜੀ ਹੈ ਰਾਤ ਨੂੰ ਜਿਹੜੀ ਹੈ ਚੈਨ ਦੀ ਨੀਂਦ ਸੋ ਸਕੇ। ਸੋ ਬਿਲਕੁਲ ਬਹੁਤ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ ਸਮਰਾਲਾ ਤੋਂ।